ਇਹ ਉਹ ਨਸ਼ਾ ਨਹੀਂ ਜਿਹੜਾ ਜ਼ਿੰਦਗੀ ਬਰਬਾਦ ਕਰਦਾ ਹੈ, ਇਹ ਉਹ ਨਸ਼ਾ ਜਿਹੜਾ ਜ਼ਿੰਦਗੀ ਸਵਾਰਦਾ ਹੈ, ਜ਼ਿੰਦਗੀ ਸੋਹਣੀ ਬਣਾ ਦਿੰਦਾ ਹੈ। ਮੈਂ ਪਿੱਛੇ ਜੇ ਵੀ ਬੇਨਤੀ ਕੀਤੀ ਸੀ, ਨਸ਼ਾ ਹੁੰਦਾ ਹੈ। ਤੂੰ ਗਿਆ ਹੋਇਆ ਦੁਰਾਹੇ ਤੇ ਲੱਗ ਗਿਆ ਲੋਕਡਾਊਨ, ਤੇਰੇ ਹੋ ਗਿਆ ਬੱਚਾ ਪਿੱਛੇ, ਘਰ ਵਾਲੀ ਘਰੇ ਐ, ਤੇ ਤੈਨੂੰ ਗਿਆ ਫੋਨ, ਕੋਈ ਚੀਜ਼ ਆਉਂਦੀ ਨਹੀਂ ਦੁਰਾਹੇ ਤੋਂ ਰਾੜਾ ਸਾਹਿਬ ਤੱਕ, ਭੱਜਿਆ ਹੀ ਆਏਗਾ ਕਿ ਨਹੀਂ ਆਏਗਾ? ਬੋਲੋ, ਆਏਗਾ, ਕਿਉਂਕਿ ਬੱਚੇ ਦਾ ਨਸ਼ਾ ਹੀ ਬਹੁਤ ਹੁੰਦਾ ਹੈ। ਮੈਂ ਪਿਓ ਬਣ ਗਿਆ। ਜਿੱਦੇ ਬੱਚਾ ਤੁਹਾਡੀ ਗੋਦ 'ਚ ਰੱਖਿਆ ਸੀ ਪਹਿਲੀ ਵਾਰੀ, ਯਾਦ ਕਰਕੇ ਦੇਖੋ, ਜਿੱਦੇ ਦੱਸਿਆ ਸੀ ਵੀ ਪਿਓ ਬਣਿਆ, ਆਪਣੇ ਆਪ ਵਿੱਚ ਨਸ਼ਾ ਹੈ। ਮੈਂ ਪਿਓ ਬਣ ਗਿਆ। ਪਿਓ ਬਣਨ ਦਾ ਨਸ਼ਾ ਬਹੁਤ ਹੁੰਦਾ ਹੈ, ਬੱਚੇ ਦਾ ਇੱਕ ਨਸ਼ਾ ਹੁੰਦਾ ਹੈ। ਨਵਾਂ ਵਿਆਹਿਆ ਹੋਇਆ, ਦੁਰਾਹੇ ਗੱਡੀ ਰੁਕ ਗਈ, 4 ਦਿਨ ਵਿਆਹ ਨੂੰ ਹੋਏ ਐ, ਆ ਕੁਛ ਨਹੀਂ ਆਉਂਦਾ, ਤੇ ਭੱਜਿਆ ਵੀ ਆਏਗਾ, ਕਿਉਂਕਿ ਹੁਣ ਘਰ ਵਾਲੀ ਦਾ ਨਸ਼ਾ ਹੀ ਬਹੁਤ ਹੈ। ਇਸੇ ਤਰ੍ਹਾਂ ਗੁਰਮੁਖੋ, ਜਿਹੜਾ ਸੱਚੀ ਗੁਰੂ ਦਾ ਪ੍ਰੇਮੀ ਹੋਵੇ, ਉਹਨੂੰ ਆਪਣੇ ਗੁਰੂ ਦਾ ਨਸ਼ਾ ਹੀ ਬਹੁਤ ਹੁੰਦਾ ਹੈ। ਤੇ ਨਾਲੇ ਐ ਨਹੀਂ ਹੈ 4 ਦਿਨ ਘਰ ਵਾਲੀ ਦਾ ਨਸ਼ਾ ਸੀ, ਹੁਣ 2 ਮਹੀਨੇ ਹੋ ਗਏ ਵਿਆਹ ਹੋਏ ਨੂੰ, ਹੁਣ ਘਟ ਗਿਆ, ਤੇ 2 ਸਾਲਾਂ 'ਚ ਤਾਂ ਜਮਾਂ ਹੀ ਘਟ ਗਿਆ। ਹੁਣ ਕਹਿੰਦਾ ਘਰੇ ਹੀ ਰਵੇ ਤੇ ਚੰਗਾ, ਪੇਕੇ ਹੀ ਜਾ, ਹੁਣ ਨਹੀਂ, ਹੁਣ ਨਸ਼ਾ ਨੁਸ਼ਾ ਨਹੀਂ ਨਾ ਰਿਹਾ। ਤੇ ਨਿਆਣਿਆਂ ਦਾ ਵੀ ਐਂ ਆ ਵੀ ਇਹਨੂੰ ਵੀ ਲੈ ਜਾ ਕਿਤੇ 2-4 ਮਹੀਨੇ। ਲੋਕੀ ਨਿਆਣਿਆਂ ਤੋਂ ਵੀ ਅੱਕੇ ਪਏ ਆ, ਕਈ ਨਿਆਣੇ ਇਹੋ ਜਿਹੇ ਆ ਸ਼ਰਾਰਤੀ। ਇੱਕ ਮੇਰੇ ਕੋਲੇ ਖੜਾ, ਮੈਂ ਉਧਰ ਡੈਰੀ ਫਾਰਮ ਸਾਡੇ ਬਣਿਆ, ਮੈਂ ਉੱਥੇ ਕੰਮ ਚੱਲਦਾ ਸੀ, ਉੱਥੇ ਗਿਆ ਹੋਇਆ, ਤੇ ਮੈਨੂੰ ਇੱਕ ਆ ਕੇ ਕਹਿੰਦਾ, ਭਾਈ ਸਾਹਿਬ। ਮੈਂ ਕਿਹਾ ਹਾਂਜੀ। ਆ ਦੋ ਨੇ, ਕਹਿੰਦਾ ਬਾਹਲੇ ਤੰਗ ਕਰਦੇ ਨੇ। ਮੈਂ ਕਿਹਾ ਕੋਈ ਨਹੀਂ, ਬਾ ਮੇਰਾ ਤੇ ਜੀ ਕਰਦਾ ਜੀ ਕੱਟਿਆਂ ਵਾਲਿਆਂ ਨੂੰ ਦੇ ਦਿਆਂ, ਕਹਿੰਦਾ ਦੋਨੇ ਹੀ। ਇੰਨਾ ਅੱਕਿਆ ਬੈਠਾ ਬੱਚਿਆਂ ਤੋਂ, ਨਿਆਣਿਆਂ ਤੋਂ ਲੋਕ ਅੱਕ ਜਾਂਦੇ ਨੇ, ਪੜ੍ਹਦਾ ਨਹੀਂ ਹੈ ਇਹ, ਸੌਂਦਾ ਨਹੀਂ ਹੈ, ਫੋਨ ਵੇਖਦਾ ਰਹਿੰਦਾ, ਅੱਕੇ ਪਏ ਆ ਲੋਕ ਨਿਆਣਿਆਂ ਤੋਂ। ਲੋਰ ਜਿਹਾ ਚੜ੍ਹਦਾ ਫਿਰ ਲਹਿ ਜਾਂਦਾ, ਨਸ਼ਾ ਜਿਹਾ ਚੜ੍ਹਦਾ ਫਿਰ ਲਹਿ ਜਾਂਦਾ। ਇਸੇ ਤਰ੍ਹਾਂ ਨਵੇਂ ਵਿਆਹਿਆਂ ਨੂੰ ਨਸ਼ਾ ਜਿਹਾ ਹੁੰਦਾ ਫਿਰ ਲਹਿ ਜਾਂਦਾ ਹੈ। ਪਰ ਪੋਸਤ ਭੰਗ ਅਫੀਮ ਮਧ ਉਤਰ ਜਾਤ ਪ੍ਰਭਾਤ, ਇਹ ਬਾਣੀ ਦੀ ਪੰਕਤੀ ਨਹੀਂ ਹੈ, ਬਾਹਰੋਂ ਹੈ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਕਹਿੰਦੇ ਬੰਦਾ ਇਧਰਲਾ ਨਸ਼ਾ ਕਰੇ ਫਿਰ ਚੜ੍ਹਿਆ ਹੀ ਰਹਿੰਦਾ ਹੈ।